ਲਓ ਜੀ, ਪੈ ਗਈਆਂ ਸ਼ਾਮਾਂ ਤੇ ਸੂਰਜ ਜਿਹੜਾ ਹੈਗਾ ਆ ਉਹ ਛਿਪਣ ਵਾਲਾ ਆ ਤੇ ਕਣਕਾਂ ਦਾ ਰੰਗ ਹੋਣ ਜਾ ਰਿਹਾ ਸੁਨਹਿਰੀ ਸੁਨਹਿਰੀ, ਭਾ ਜਿਹੜੀ ਹੈਗੀ ਆ ਉਹ ਮਾਰਨ ਲੱਗ ਪਏ ਆ। ਬਸ ਥੋੜੇ ਦਿਨਾਂ ਦੇ ਵਿੱਚ ਕਣਕਾਂ ਵੀ ਜਿਹੜੀਆਂ ਹੈਗੀਆਂ ਨੇ ਆਉਣੀਆਂ ਸਟਾਰਟ ਹੋ ਜਾਣੀਆਂ, ਬਸ ਪੰਦਰਾਂ ਤੋਂ ਵੀਹ ਦਿਨਾਂ ਦੀ ਗੱਲ ਆ। ਤੇ ਵੇਖੋ ਜੀ, ਆਪਾਂ ਲਾ ਦਿੱਤੀਆਂ ਇੱਥੇ ਸਬਜ਼ੀਆਂ ਫੇਰ ਦੁਬਾਰਾ, ਤੇ ਫੁੱਲ ਜਿਹੜੇ ਕਿੰਨੇ ਸੋਹਣੇ, ਅੱਜ ਬਹੁਤ ਸੋਹਣਾ ਫੁੱਲ ਖਿੜਿਆ ਹੋਇਆ, ਅੱਜ ਬਹੁਤ ਸੋਹਣਾ ਫੁੱਲ। ਇਹ ਹੈਗਾ ਆ ਬੈਂਗਣ ਦਾ ਬੂਟਾ ਤੇ ਹੈਗੀਆਂ ਨੇ ਕਰੇਲੇ ਦੀਆਂ ਬੱਲਾਂ, ਉਹ ਵੀ ਬੈਂਗਣ ਆ, ਉਧਰ ਵੀ ਬੈਂਗਣ ਨੇ ਤੇ ਉਹ ਹੈਗੀ ਆ ਅਜਵਾਇਨ। ਵੀਡੀਓ ਆ ਰਹੀ ਸੀ ਆਪਣੀ ਧੁੰਦਲੀ ਧੁੰਦਲੀ ਜੀ ਕਾਫੀ ਜ਼ਿਆਦਾ। ਕੰਮ ਧੰਦੇ ਜਿਹੜੇ ਹੈਗੇ ਨੇ ਸਾਰੇ ਨਿਬੜ ਗਏ ਨੇ ਸ਼ਾਮ ਦੇ, ਤੇ ਹੁਣ ਜੀ ਆਪਾਂ ਰਾਤ ਨੂੰ ਜਿਹੜੇ ਹੈਗੇ ਨੇ ਉਹ ਕੱਪੜੇ ਜਿਹੜੇ ਹੈਗੇ ਨੇ ਸਿਆਲਾਂ ਵਾਲੇ, ਖੇਸ ਦਰੀਆਂ ਜਿਹੜੇ ਹੈਗੇ ਨੇ ਧੋ ਕੇ ਪਲਾਈਆਂ ਵਗੈਰਾ ਤੇ ਕਵਰ ਜਿਹੜੇ ਹੈਗੇ ਉਹ ਰੱਖ ਦਾਂਗੇ। ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਮੈਂ ਲਾਉਂਦੀ ਪਈ ਹਾਂ ਜੀ ਰਜਾਈ ਦਾ ਗਿਲਾਫ, ਤੇ ਹੁਣ ਆਪਾਂ ਰਜਾਈਆਂ ਵੀ ਆਪਾਂ ਕੱਲ੍ਹ ਨੂੰ ਰੱਖ ਦੇਣੀਆਂ ਨੇ। ਤੇ ਸਾਰੇ ਜਿਹੜੇ ਕੰਮ ਧੰਦੇ ਹੈਗੇ ਨੇ, ਅੱਜ ਕੱਪੜੇ ਆਪਾਂ ਧੋ ਕੇ ਤੇ ਉਹਨਾਂ ਨੂੰ ਰਾਤ ਰਾਤ ਹੀ ਨਿਚੋੜਨ ਲਈ ਰੱਖ ਦੇਵਾਂਗੇ। ਤੇ ਬਾਹਰ ਮੰਮੀ ਜਿਹੜੇ ਹੈਗੇ ਨੇ ਸਰਫ ਵਗੈਰਾ ਘੋਲਦੇ ਪਏ ਨੇ ਤੇ ਮੈਂ ਇੱਥੇ ਲਾਉਣ ਆਈ ਸੀਗੀ ਕਵਰ। ਮੰਮੀ ਕਹਿੰਦੇ ਕਿ ਸਾਰੇ ਕਵਰ ਲਾਹ ਦਿਓ, ਤੇ ਪਰਦੇ ਵਗੈਰਾ ਆਪਾਂ ਦੁਪਹਿਰ ਨੂੰ ਲਾ ਲਏ ਸੀਗੇ। ਤੇ ਨਾਲੇ ਜੀ ਆਪਾਂ ਕੱਲ੍ਹ ਨੂੰ ਕਰਾਂਗੇ ਘਰ ਦੀ ਸਾਫ਼ ਸਫਾਈ ਸਾਰੀ, ਤੇ ਫਿਰ ਸਾਫ਼ ਸਫਾਈ ਕਰਨ ਤੋਂ ਬਾਅਦ ਵਿੱਚ ਸਾਰੇ ਆਪਾਂ ਕੱਪੜੇ ਵਗੈਰਾ ਜਿਹੜੇ ਹੈਗੇ ਉਹ ਸਾਰੇ ਰੱਖ ਦੇਵਾਂਗੇ। ਤੇ ਇੱਥੇ ਮੈਂ ਅਜੂਨੀ ਨਾਲ ਕਰਦੀ ਪਈ ਸੀਗੀ ਗੱਲਾਂ, ਤੇ ਕਿਉਂਕਿ ਅਜੂਨੀ ਰਜਾਈ 'ਤੇ ਮੈਨੂੰ ਕਵਰ ਜਿਹੜਾ ਹੈਗਾ ਸੀ ਲਾਉਣ ਨਹੀਂ ਸੀ ਦਿੰਦੀ, ਤਾਂ ਕਰਕੇ। ਤੇ ਆਪਾਂ ਜਿਹੜੇ ਹੈਗੇ ਸੀਗੇ ਕਵਰ ਵਗੈਰਾ ਜਿਹੜੇ ਹੈਗੇ ਸੀ ਆਪਾਂ ਸਾਰੇ ਹੀ ਲਾ ਲਏ ਸੀ। ਆਹ ਦੇਖੋ, ਪਰਦੇ ਵਗੈਰਾ ਵੀ ਲਾਏ ਹੋਏ ਨੇ। ਅਜੂਨੀ ਮਾਰਦੀ ਪਈ ਉੱਪਰ ਲੇਟੇ, ਕਿਉਂਕਿ ਅਜੂਨੀ ਹੈ ਨਾ ਖੇਡਦੀ ਮਲਦੀ ਆਈ ਸੀਗੀ ਤੇ ਬਾਹਰ ਕੱਪੜੇ ਵਗੈਰਾ ਜਿਹੜੇ ਹੈਗੇ ਉਹ ਕਾਫੀ ਢੇਰ ਲੱਗਾ ਪਿਆ ਸੀਗਾ ਤੇ ਅਜੂਨੀ ਉੱਪਰ ਖੇਡਣ ਲੱਗ ਪਈ। ਤੇ ਤੁਸੀਂ ਕਰੋ ਜੀ ਵਲੌਗ ਨੂੰ ਇੰਜੋਏ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਲਓ ਜੀ, ਅਜੂਨੀ ਦੇਖੋ ਉੱਪਰ ਬਲੈਂਕਟ ਲੈ ਕੇ ਗੱਦਿਆਂ ਦੇ ਉੱਪਰ, ਪਰਦਿਆਂ ਦੇ ਉੱਪਰ ਪਈ ਹੋਈ ਆ, ਆਪਣਾ ਪੂਰਾ ਮਸਤੀ ਨਾਲ ਖੇਡਦੀ ਪਈ ਆ। Good night.
ਪਤਾ ਨਹੀਂ ਕਿੰਨਾ ਦੀ ਕੁੜੀ ਆ, ਇਹ ਬਾਹਰ ਆਣ ਕੇ ਖੜ ਗਈ ਆ, ਇਹ ਬਾਹਰ ਆਣ ਕੇ ਖੜ ਗਈ ਆ। ਇੱਥੇ ਹੋ ਗਿਆ ਜੀ ਅਗਲਾ ਦਿਨ ਤੇ ਅਗਲੇ ਦਿਨ ਦੇ ਵੀ ਦਸ ਸਾਢੇ ਦਸ ਦਾ ਟਾਈਮ ਹੋ ਗਿਆ ਆ। ਕੱਪੜੇ ਵਗੈਰਾ ਜਿਹੜੇ ਸਾਰੇ ਰਾਤੀ ਆਪਾਂ ਧੋਤੇ ਸੀਗੇ ਤੇ ਉਹ ਆਪਾਂ ਪਾ ਦਿੱਤੇ ਸਾਰੇ। ਬਨੇਰੇ ਬਨੂਰੇ ਜੋ ਮੰਜੇ ਮੰਜੇ ਕੰਧਾਂ ਕੁੰਧਾਂ ਭਰ ਦਿੱਤੀਆਂ ਸੀਗੀਆਂ, ਵਿੱਚੋਂ ਵਿੱਚੋਂ ਜਿਹੜੇ ਉੱਡੀ ਜਾਂਦੇ ਸੀਗੇ, ਸੁੱਕੀ ਜਾਂਦੇ ਸੀ, ਕਿਉਂਕਿ ਧੁੱਪ ਹੁਣ ਬਹੁਤ ਜ਼ਿਆਦਾ ਲੱਗਣ ਲੱਗ ਪਈ ਹੈ ਤਾਂ ਕਰਕੇ। ਤੇ ਆਪਾਂ ਸਾਰੇ ਜਿਹੜੇ ਹੌਲੀ ਹੌਲੀ ਲਾਈ ਜਾਂਦੇ ਸੀਗੇ। ਉੱਥੋਂ ਮੰਮੀ ਨੇ ਕੁਛ ਉਤਾਰ ਲਏ ਸੀ ਉੱਪਰੋਂ, ਕਿਉਂਕਿ ਹਵਾ ਬਹੁਤ ਜ਼ਿਆਦਾ ਸੀਗੀ ਤਾਂ ਕਰਕੇ। ਕੱਪੜੇ ਗਏ ਸੁੱਕ ਤੇ ਫਿਰ ਆਪਾਂ ਜਿਹੜੇ ਹੈਗੇ ਸੀਗੇ ਨਿਊ ਚਾਦਰਾਂ ਵਗੈਰਾ ਵੀ ਜਿਹੜੀ ਇੱਥੇ bed sheets ਸੀਗੀਆਂ ਜਿਹੜੀਆਂ ਹਨਾ, ਉਹ ਵੀ ਵਿਛਾ ਦਿੱਤੀਆਂ, ਕਿਉਂਕਿ ਥੋੜ੍ਹੀ ਥੋੜ੍ਹੀ ਆਪਾਂ ਸਾਫ਼ ਸਫਾਈ ਜਿਹੜੀ ਹੈਗੀ ਸੀ ਉਹ ਗਰਮੀਆਂ ਦੀ ਸਟਾਰਟ ਕਰ ਦਿੱਤੀ ਸੀਗੀ ਅਤੇ ਕੱਪੜੇ ਵਗੈਰਾ ਸਾਰੇ ਧੋ ਕੇ ਆਪਾਂ ਜਿਹੜੇ ਹੈਗੇ ਸੀ ਹੁਣ ਤੈਅ ਲਗਾ ਕੇ ਤੇ ਰੱਖ ਲਾਂਗੇ। ਅਤੇ ਆਪਾਂ ਪਰਦੇ ਵਗੈਰਾ ਵੀ ਪਾ ਦਿੱਤੇ ਸੀਗੇ ਅਤੇ ਸਾਰੇ ਧੋ ਲਏ ਸੀਗੇ ਅਤੇ ਧੋ ਕੇ ਥੋੜ੍ਹੇ ਥੋੜ੍ਹੇ ਸਿੱਲੇ ਸੀਗੇ ਅਤੇ ਆਪਾਂ ਨਾਲ ਦੀ ਨਾਲ ਚੜ੍ਹਾ ਦਿੱਤੇ। ਆਪਾਂ ਕਿਹਾ ਕਿ ਹੌਲੀ ਹੌਲੀ ਸੁੱਕ ਜਾਣਗੇ, ਕੋਈ ਗੱਲ ਨਹੀਂ, ਕਿਉਂਕਿ ਇਹ ਜਿਹੜੇ ਆ ਨਾ ਇਹ ਪਰਦੇ ਪ੍ਰੈਸ ਕਰਨ ਵਾਲੇ ਨਹੀਂ ਹੈਗੇ ਅਤੇ ਇਸ ਤਰ੍ਹਾਂ ਹੀ ਪਾਉਣ ਵਾਲੇ ਹੈਗੇ ਨੇ ਅਤੇ ਆਪਾਂ ਇਹਨਾਂ ਨੂੰ ਪ੍ਰੈਸ ਨਹੀਂ ਸੀਗਾ ਕੀਤਾ ਅਤੇ ਆਪਾਂ ਵੈਸੇ ਹੀ ਪਾ ਦਿੱਤੇ। ਅਤੇ ਕਿਉਂਕਿ ਜਦੋਂ ਥੋੜ੍ਹੇ ਥੋੜ੍ਹੇ ਸਿੱਲੇ ਹੁੰਦੇ ਨੇ ਤਾਂ ਆਪਾਂ ਸਿੱਲੇ ਸਿੱਲੇ ਪਾ ਦਈਏ, ਫਿਰ ਆਪਾਂ ਨੂੰ ਪ੍ਰੈਸ ਕਰਨ ਦੀ ਲੋੜ ਨਹੀਂ ਹੁੰਦੀ ਇਹਨਾਂ ਨੂੰ। ਅਤੇ ਇੱਥੇ ਮੈਂ ਜੀ ਜਿਹੜੀ ਚਾਦਰ ਆ ਉਸ ਨੂੰ ਫੋਲਡ ਕਰਕੇ ਵਿਛਾ ਰਹੀ ਸੀਗੀ। ਇਸ ਤਰ੍ਹਾਂ ਚਾਦਰ ਵਿਛਾਈਏ ਤਾਂ ਫਿਰ ਜਿਹੜੀ ਆ ਨਾ ਤਾਂ ਚਾਦਰ ਹਿਲਦੀ ਹੈ ਕਿਸੇ ਸਾਈਡ 'ਤੇ ਵੀ ਅਤੇ ਨਾ ਹੀ ਆਪਾਂ ਬਹਿੰਦੇ ਵਗੈਰਾ ਵੀ ਆ ਤਾਂ ਵਲ ਵਗੈਰਾ ਜਿਹੜੇ ਹੈਗੇ ਚਾਦਰ ਇਕੱਠੀ ਨਹੀਂ ਹੁੰਦੀ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰੀਕੇ ਨਾਲ ਵਿਛਾਉਣ ਨਾਲ। ਅਤੇ ਮੈਂ ਇਸੇ ਤਰੀਕੇ ਨਾਲ ਹਮੇਸ਼ਾ ਜਿਹੜੀ ਹੁੰਦੀ ਆ ਚਾਦਰ ਆ ਉਹ ਵਿਛਾਉਂਦੀ ਹੁੰਦੀ ਹਾਂ ਅਤੇ ਫਿਰ ਇਕੱਠੀ ਵਗੈਰਾ ਬਹੁਤ ਜ਼ਿਆਦਾ ਘੱਟ ਹੁੰਦੀ ਆ ਅਤੇ ਐਂ ਇਸ ਤਰ੍ਹਾਂ ਨਹੀਂ ਲੱਗਦਾ ਵੀ ਹਾਂ ਵੀ ਉੱਧਰ ਕੋਈ ਬੈਠ ਬੈਠ ਵੀ ਜਾਵੇ ਅਤੇ ਭਾਵੇਂ ਕੋਈ ਲੰਮੇ ਪਿਆ ਹੋਵੇ, ਹੈ ਨਾ, ਆਪਾਂ ਪਏ ਵੀ ਹੋਈਏ ਅਤੇ ਤਾਂ ਵੀ ਚਾਦਰ ਜਿਹੜੀ ਉਹ ਇਕੱਠੀ ਨਹੀਂ ਹੁੰਦੀ ਹੈਗੀ। ਅਤੇ ਮੈਂ ਹਮੇਸ਼ਾ ਇਸ ਤਰੀਕੇ ਨਾਲ ਹੀ ਆਪਣੀ ਜਿਹੜੀ ਚਾਦਰਾਂ ਨੇ ਉਹਨਾਂ ਨੂੰ ਵਿਛਾਉਂਦੀ ਹੁੰਦੀ ਹਾਂ। ਇੱਥੇ ਅਜੂਨੀ ਨੇ ਅਜੇ ਆਉਣਾ ਸੀਗਾ ਅਤੇ ਮੈਂ ਕਿਹਾ ਕਿ ਪਹਿਲਾਂ ਮੈਂ ਚਾਦਰ ਜਿਹੜੀ ਹੈਗੀ ਉਸ ਨੂੰ ਚੰਗੀ ਤਰ੍ਹਾਂ ਵਿਛਾ ਦਿੰਦੀ ਹਾਂ। ਵਿਛਾਉਣ ਤੋਂ ਬਾਅਦ ਵਿੱਚ ਅਤੇ ਫਿਰ ਅਜੂਨੀ ਦੇ ਜਿਹੜੇ ਖਿਡੌਣੇ ਵਗੈਰਾ ਸੀਗੇ ਉਹ ਵੀ ਮੈਂ ਕਾਫੀ ਦਿਨ ਹੋ ਗਿਆ ਵਾਸ਼ ਕਰਕੇ ਰੱਖੇ ਸੀਗੇ ਉਹਨਾਂ ਨੂੰ, ਅਤੇ ਕਿਉਂਕਿ ਅਜੂਨੀ ਰਾਤ ਨੂੰ ਖੇਡਦੀ ਹੁੰਦੀ ਇਹਨਾਂ ਦੇ ਨਾਲ, ਅਤੇ ਫਿਰ ਜੀ ਮੈਂ ਇਸਦੇ ਉੱਥੇ ਰੱਖ ਦਿੱਤੇ ਸੀਗੇ ਸਾਰੇ। ਅਤੇ ਤੁਸੀਂ ਆਹ ਦੱਸਿਓ ਜ਼ਰੂਰ, ਸਾਰੇ ਜਣੇ ਦੱਸਿਓ ਕਿ ਆਹ ਚਾਦਰ ਜਿਹੜੀ ਹੈਗੀ ਕਿਸ ਤਰ੍ਹਾਂ ਦੀ ਲੱਗਦੀ ਪਈ ਆ। ਅਤੇ ਇਹ ਆਪਾਂ ਇੱਥੋਂ ਹੀ ਲਈ ਸੀਗੀ ਅਤੇ ਬਹੁਤ ਜ਼ਿਆਦਾ ਸੋਹਣੀ ਅਤੇ ਇਹਦਾ ਜਿਹੜਾ ਸਟਾਫ ਆ ਉਹ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇੰਨੀ ਜਲਦੀ ਚਾਦਰ ਨਿਖਰਦੀ ਆ ਬਹੁਤ ਜਲਦੀ ਅਤੇ ਬਹੁਤ ਵਧੀਆ। ਅਜੇ ਮੈਂ ਸੈਕਿੰਡ ਟਾਈਮ ਵਿਛਾਈ ਹੈਗੀ ਆ ਅਤੇ ਬਹੁਤ ਜ਼ਿਆਦਾ ਸੋਹਣੀ ਸੀਗੀ ਚਾਦਰ। ਇਹ ਮੈਂ ਆਪਣੇ ਵੀਰੇ ਦੀ ਮੈਰਿਜ ਤੋਂ ਪਹਿਲਾਂ ਲਿੱਤੀ ਸੀਗੀ ਅਤੇ ਬਹੁਤ ਜ਼ਿਆਦਾ ਸੋਹਣੀ ਲੱਗੀ ਮੈਨੂੰ ਅਤੇ ਮੰਮੀ ਨੂੰ ਅਤੇ ਆਪਾਂ ਲੈ ਲਈ ਸੀਗੀ। ਅਤੇ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਕਿਸ ਤਰ੍ਹਾਂ ਦੀ ਲੱਗੀ ਅਤੇ ਆਪਣੀ ਚਾਦਰ ਗਈ ਵਿਛ।